ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Pride Punjab ਟੀਵੀ ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਜੁੜ ਚੁੱਕੇ ਹਾਂ ਇੱਕ ਵਾਰ ਫੇਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਸਾਬਕਾ ਪ੍ਰਧਾਨ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ। ਅਕਸਰ ਸਾਡੇ ਨਾਲ ਜੁੜਦੇ ਹੁੰਦੇ ਨੇ। ਅੱਜ ਕੱਲ ਕੁਝ ਰੁਝੇਵਿਆਂ ਦੇ ਕਾਰਨ ਪ੍ਰੋਗਰਾਮ ਜਿਹੜੇ ਆ ਉਹ ਘੱਟ ਹੁੰਦੇ ਨੇ, ਇਹਨਾਂ ਦੇ ਨਾਲ ਵਾਰਤਾਲਾਪ ਘੱਟ ਹੋ ਰਹੀ ਹੈ, ਪਰ ਅੱਜ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਹੋਏ ਨੇ ਤੇ ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰੀਏ। ਗੱਲਬਾਤ ਇਹ ਹੈ ਵੀ Canada ਦੇ ਵਿੱਚ ਇੱਕ Kapil Sharma ਦਾ ਕਾਫੀ ਸ਼ਾਪ ਕਹਿ ਲਓ, ਕੈਫੇ ਖੁੱਲਿਆ ਪਿਛਲੇ ਸਮੇਂ ਦੇ ਵਿੱਚ ਤੇ ਉਹਦੇ ਉੱਤੇ ਫਾਇਰਿੰਗ ਹੋਈ ਹੈ। ਫਾਇਰਿੰਗ ਵੀ ਹੋਈ ਹੈ ਰਾਤ ਦੇ ਵੇਲੇ, ਜਦੋਂ ਸ਼ਾਪਾਂ ਬੰਦ ਹੁੰਦੀਆਂ, ਦੁਕਾਨਾਂ ਬੰਦ ਹੁੰਦੀਆਂ ਨੇ, ਉਸ ਵੇਲੇ ਸ਼ਟਰ ਦੇ ਵਿੱਚ ਜਾਂ ਕਹਿ ਲਓ ਵੀ ਸ਼ੀਸ਼ੇ ਦੇ ਵਿੱਚ ਗੋਲੀਆਂ ਮਾਰ ਕੇ ਉਹਦੀ ਵੀਡੀਓ ਬਣਾਈ ਗਈ ਹੈ ਤੇ ਫਿਰ ਅਗਲੇ ਦਿਨ ਕਿਹਾ ਜਾਂਦਾ ਵੀ ਜ਼ਿੰਮੇਵਾਰੀ ਲਈ ਗਈ ਜੀ ਇੱਕ ਖਾੜਕੂ ਜਥੇਬੰਦੀ ਵੱਲੋਂ। ਸੋ ਮਤਲਬ ਕਹਿਣ ਦਾ ਵੀ ਇਹ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ, ਆਖਰ ਕਿਸ ਪਾਸੇ ਨੂੰ ਇਹ ਜਾਂਦੀਆਂ ਨੇ, ਕਿਸ ਪਾਸੇ ਇਸ਼ਾਰਾ ਹੋ ਰਿਹਾ? ਕਿ ਉਹ ਵੱਡੀ ਜਥੇਬੰਦੀ ਜਿਹਦਾ ਨਾਮ ਲਿਆ ਜਾ ਰਿਹਾ, ਅੱਜ ਬੰਦ ਕੈਫਿਆਂ ਦੇ ਸ਼ੀਸ਼ਿਆਂ ਦੇ ਉੱਤੇ ਗੋਲੀਆਂ ਮਾਰਨ ਜੋਗੀ ਰਹਿ ਗਈ ਹੈ? ਕੀ ਵਾਕਈ ਉਹਨਾਂ ਦਾ ਨਾਮ ਜਿਹੜਾ ਹੈਗਾ ਉਹ ਕਿਸੇ ਸਾਜ਼ਿਸ਼ ਤਹਿਤ ਲਿਆ ਜਾ ਰਿਹਾ? ਕਿਉਂਕਿ ਕਿੱਥੋਂ ਜਥੇਬੰਦੀਆਂ ਸ਼ੁਰੂ ਹੁੰਦੀਆਂ ਨੇ ਤੇ ਜਦੋਂ ਐਕਸ਼ਨ ਦਾ ਟਾਈਮ ਸੀ, ਇਹਨਾਂ ਜਥੇਬੰਦੀਆਂ ਨੇ ਵੱਡੇ ਵੱਡੇ ਐਕਸ਼ਨ ਕੀਤੇ ਨੇ। ਸੋ ਅੱਜ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਫਿਰ ਐਵੇਂ ਹੀ ਕੋਈ ਆ ਕੇ ਕਹਿੰਦਾ ਵੀ ਮੈਂ ਉਸ ਜਥੇਬੰਦੀ ਦਾ ਬੰਦਾ ਹਾਂ ਤੇ ਮੈਂ ਇਹ ਕੰਮ ਕੀਤਾ ਹੈਗਾ। ਸੋ ਕੰਮ ਵੀ ਕੀ ਕੀਤਾ, ਇਹ ਸਾਰੇ ਹਾਸੋਹੀਣਾ ਜਿਹਾ ਕੰਮ ਹੋਇਆ। ਪਰ ਇਹਦੇ ਨਾਲ ਸਿੱਖਾਂ ਦੀ ਜਿਹੜੀ ਹੈ ਇਮੇਜ ਵਰਲਡ ਪੱਧਰ ਦੇ ਉੱਤੇ, ਵਿਸ਼ਵ ਲੈਵਲ ਦੇ ਉੱਤੇ ਢਾਹ ਲਾਉਣ ਦੀ ਕੋਸ਼ਿਸ਼ ਹੈ ਕਿ ਇਹਨਾਂ ਦੀਆਂ ਜਥੇਬੰਦੀਆਂ, ਇਹਨਾਂ ਦੇ ਟੈਰਰਿਸਟ ਗਰੁੱਪ ਜਿਹੜੇ ਨੇ ਉਹ ਐਕਟੀਵੇਟ ਹੋ ਗਏ ਨੇ ਤੇ ਇਹ ਹੁਣ ਵਾਰਦਾਤਾਂ ਕਰਨਗੇ ਜਾਂ ਕਰ ਰਹੇ ਨੇ, ਸੋ ਇਹਨਾਂ ਦਾ ਸਾਥ ਜਿਹੜਾ ਨਾ ਦਿੱਤਾ ਜਾਵੇ। ਇਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਸਾਰੀ ਗੱਲਬਾਤ ਮੈਂ ਦੱਸ ਹੀ ਦਿੱਤੀ ਹੈ ਤੇ ਤੁਸੀਂ ਵੀ ਦੇਖ ਹੀ ਰਹੇ ਹੋ, ਚਰਚਾ ਦੇ ਵਿੱਚ ਹੈ, ਫੇਸਬੁੱਕ ਜਾਂ ਫਿਰ ਸੋਸ਼ਲ ਮੀਡੀਆ ਨੈਟਵਰਕਸ ਦੇ ਉੱਤੇ ਇਹ ਖਬਰ ਜਿਹੜੀ ਹੈ ਚਰਚਾ ਦੇ ਵਿੱਚ ਬਣੀ ਹੋਈ ਹੈ। ਭਾਰਤ ਪੱਖੀ ਦੋ ਜਰਨਲਿਸਟ ਜਿਹੜੇ ਨੇ ਉਹਨਾਂ ਨੇ ਇਹ ਟਵੀਟ ਕਰਕੇ ਇਹ ਗੱਲ ਜਿਹੜੀ ਹੈ ਕਹੀ ਹੈ, ਲੋਕਾਂ ਨੂੰ ਦੱਸੀ ਹੈ ਕਿ ਲਓ ਜੀ, ਇਹ ਫਲਾਨੀ ਖਾੜਕੂ ਜਥੇਬੰਦੀ ਨੇ ਜ਼ਿੰਮੇਵਾਰੀ ਲੈ ਲਈ ਹੈ। ਕੋਈ ਲਾਡੀ ਲਾਡੀ ਨਾਂ ਦਾ ਕੋਈ ਬੰਦਾ ਜਿਹਦਾ ਪਹਿਲਾਂ ਕਦੇ ਨਾਮ ਵੀ ਨਹੀਂ ਸੀ ਸੁਣਿਆ, ਸੋ ਉਹਦਾ ਨਾਮ ਲੈ ਕੇ ਤੇ ਇਹ ਗੱਲਬਾਤ ਕੀਤੀ ਗਈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ?
ਹਾਂਜੀ ਭਾਈ ਸਾਹਿਬ ਜੀ, ਸੋ ਆਪਾਂ ਜੇ ਬਾਹਲਾ ਟਾਈਮ ਨਾ ਸੰਗਤਾਂ ਦਾ ਤੁਹਾਡਾ ਵੀ ਯੂਜ਼ ਕਰੀਏ ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਜਿਹੜਾ ਕਿ ਜਿਹੜੀ ਐਕਿਊਜ਼ੇਸ਼ਨਸ ਲੱਗੀਆਂ ਸੀਗੀਆਂ ਇੰਡੀਆ ਦੇ ਏਜੰਸੀਆਂ ਤੇ, ਇੰਡੀਆ ਦੀ ਸਰਕਾਰ ਤੇ, ਉਹ ਜੇ ਆਪਾਂ ਉਧਰ ਨੂੰ ਝਾਤ ਮਾਰੀਏ ਤਾਂ ਉਹ ਕੁਛ ਵੀ ਕਰ ਸਕਦੇ ਆ ਕਿ ਹੋਰ ਪਾਸੇ ਨੂੰ ਆਪਾਂ ਗੇਮ ਰੋੜ ਦਈਏ। ਹੁਣ ਦੇਖੋ, I don't think ਆਪਣੇ ਸਿਆਣੇ ਹੋ ਗਏ ਇੰਨੇ ਸਿੰਘ ਕਹਿ ਲਓ, ਜਾਂ ਜਿਹੜਾ ਆਪਣਾ ਸੰਘਰਸ਼ ਜਿਹੜਾ ਉਹ ਪੜ੍ਹੇ ਲਿਖੇ ਲੈਵਲ ਤੇ ਹੁਣ ਆ ਗਿਆ ਵਾ। ਜਿਹੜਾ ਹਥਿਆਰਬੰਦ ਸੰਘਰਸ਼ ਸੀ ਉੱਥੇ ਆਪਾਂ ਜਾ ਕੇ ਦੇਖ ਆਂਦਾ ਕੌਮ ਨੇ, ਤੇ ਉੱਥੇ ਵੀ ਆਪਣਾ ਬਹੁਤ ਨੁਕਸਾਨ ਹੋਇਆ, ਇਹਨਾਂ ਦੀਆਂ ਫੋਰਸਾਂ ਦਾ ਵੀ ਬੜਾ ਨੁਕਸਾਨ ਹੋਇਆ। ਹੁਣ ਆਹ ਜੇ ਕੁਛ ਕਰਨਾ ਵੀ ਹੋਵੇ, ਫੋਰ ਐਗਜ਼ਾਮਪਲ ਕਿਸੇ ਵੀ ਜਥੇਬੰਦੀ ਨੇ ਜਾਂ ਕੋਈ ਵੀ ਆਰਗੇਨਾਈਜੇਸ਼ਨ ਹੋਵੇ, ਉਹਨਾਂ ਨੂੰ ਜਿੱਦਾਂ ਤੁਸੀਂ ਕਿਹਾ ਆਹ ਇੰਨੇ ਜੋਗੇ ਰਹਿ ਗਏ ਆ, why would they do this ਯਾਰ? ਸੋ ਮੈਨੂੰ ਤਾਂ ਸਿੱਧਾ ਹੀ ਲੱਗਦਾ ਵੀ ਇਹ ਬਦਨਾਮ ਕਰਨ ਲਈ ਸਾਜ਼ਿਸ਼ ਆ ਵੀ ਕੁਛ ਵੀ ਹੁੰਦਾ ਏਦਾਂ ਹੋ ਜਾ, ਸਿੰਘਾਂ ਨੂੰ ਬਲੇਮ ਕਰ ਦੋ ਵੀ ਜਿਹੜੇ ਖਾਲਿਸਤਾਨੀ ਆ ਉਹਨਾਂ ਦਾ ਨਾਂ ਵਿੱਚ ਲੱਗਦਾ। ਸੋ ਮੈਨੂੰ ਲੱਗਦਾ ਜਾਣਬੁੱਝ ਕੇ ਕੀਤਾ ਗਿਆ ਭਾਈ ਸਾਹਿਬ।
ਹੂੰ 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 ਸੋ ਇੱਕ ਲਾਰੈਂਸ ਬਿਸ਼ਨੋਈ ਵਾਲਾ ਨਾਮ ਜਿਹੜਾ ਹੈਗਾ ਉਹ ਬਹੁਤ ਚੱਲਿਆ, ਇਹ ਚਰਚਾ ਬੜੀ ਚੱਲੀ Canada ਦੇ, ਇੱਥੋਂ ਤੱਕ ਕਿ ਉਥੋਂ ਦੇ ਮਿਨਿਸਟਰਸ ਜਿਹੜੇ ਨੇ ਉਹਨਾਂ ਦੇ ਮੂੰਹੋਂ ਇਹ ਲਾਰੈਂਸ ਬਿਸ਼ਨੋਈ ਦਾ ਨਾਮ ਸੁਣਿਆ ਗਿਆ ਪਿਛਲੇ ਸਮੇਂ ਦੇ ਵਿੱਚ ਕਿ ਇਹਨਾਂ ਰਾਹੀਂ ਕੰਮ ਕਰਵਾਏ ਗਏ ਜਾਂ ਕਰਵਾਏ ਜਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ। Canada, ਈਵਨ ਅਮਰੀਕਾ ਦੇ ਵਿੱਚ ਵੀ ਨੌਜਵਾਨ ਫੜੇ ਗਏ ਨੇ ਜੋ ਇਹਨਾਂ ਗੈਂਗਸਟਰਾਂ ਦੇ ਨਾਲ ਕਿਤੇ ਨਾ ਕਿਤੇ ਸੰਬੰਧਿਤ ਹੈਗੇ ਆ। ਤੇ ਜਿੱਥੇ ਗੱਲ ਭਾਈ ਹਰਦੀਪ ਸਿੰਘ ਨਿੱਝਰ ਹੋਰਾਂ ਦੀ ਆਉਂਦੀ ਹੈ ਤੇ ਉਹ ਵੀ ਆ ਜਾ ਕੇ ਤੇ ਇਹਨਾਂ ਦੇ ਨਾਲ ਹੀ ਜੁੜਦਾ ਪਿਆ ਕੰਮ, ਜਿਹੜੀ ਲਾਰੈਂਸ ਗੈਂਗ ਹੈਗੀ ਆ। ਸੋ ਉਹਨਾਂ ਦੇ ਨਾਲ ਹੀ ਕਿਤੇ ਇਹਨਾਂ ਦੇ ਰਾਬਤੇ ਦੇ ਵਿੱਚ ਸੀ ਉਹ ਨੌਜਵਾਨ ਜਾਂ ਕਰ ਕਰਾ ਕੇ ਉਹ ਕੰਮ ਕੀਤਾ ਗਿਆ। ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਉਹ ਲਾਰੈਂਸ ਬਿਸ਼ਨੋਈ ਵਾਲਾ ਏਜੰਡਾ ਫੇਲ ਹੋ ਚੁੱਕਿਆ ਕਿ ਹੁਣ ਖਾਲਿਸਤਾਨੀ ਖਾੜਕੂ ਜਥੇਬੰਦੀਆਂ ਦੇ ਨਾਮ ਦੇ ਉੱਤੇ ਵੀ ਇਹ ਕੰਮ ਕੀਤੇ ਜਾਣਗੇ ਤੇ ਫਿਰ ਇਹਨਾਂ ਨੂੰ ਬਦਨਾਮ ਕੀਤਾ ਜਾਏਗਾ?
ਹੋ ਸਕਦਾ ਆਪਣੀ ਸੋਚ ਗਲਤ ਹੋਵੇ, ਪਰ ਇਹਦੇ ਉੱਤੇ ਆਪਾਂ ਕਈ ਵਾਰੀ ਇਹ ਵਿਚਾਰ ਕੀਤੀ ਹੈ ਹੋਰ ਸਿੰਘਾਂ ਨਾਲ ਵੀ, ਤੇ ਇਹ ਕਈ ਵਾਰੀ ਲੱਗਦਾ ਕਿ ਜਦੋਂ 80s ਦੇ ਵਿੱਚ ਜਦੋਂ Punjab 'ਚ ਨੁਕਸਾਨ ਕੀਤਾ ਜਾ ਰਿਹਾ ਸੀਗਾ, ਉਦੋਂ ਫੋਰਸਿਸ ਵੱਲੋਂ, ਇੰਡੀਅਨ ਏਜੰਸੀਆਂ ਵੱਲੋਂ ਕਾਲੇ ਕੱਛਿਆਂ ਵਾਲੇ, ਤੁਹਾਨੂੰ ਯਾਦ ਹੋਵੇਗਾ, ਉਹ ਬਣਾਏ ਗਏ ਸੀਗੇ। ਉਹ ਕਈ ਵਾਰੀ ਪਿੰਡ ਵਾਲਿਆਂ ਨੇ ਫੜ ਕੇ ਉਹਨਾਂ ਦੀ ਸੇਵਾ ਵੀ ਕੀਤੀ, ਬਾਅਦ ਚੋਂ ਨਿਕਲੇ ਕਿ ਪੁਲਿਸ ਦੇ ਮੁਲਾਜ਼ਮ ਹੀ ਸੀਗੇ, ਇਦਾਂ ਦੀਆਂ ਚੀਜ਼ਾਂ ਨਿਕਲਦੀਆਂ ਸੀ। ਸੋ ਕਈ ਵਾਰੀ ਤਾਂ ਇਦਾਂ ਲੱਗਦਾ ਕਿ ਇੱਕ ਵਿਅਕਤੀ ਜੇਲ੍ਹ ਵਿੱਚ ਹੈ, ਉਹ ਜੇਲ੍ਹ ਵਿੱਚੋਂ ਇੰਨਾ ਕੁਛ ਕਿੱਦਾਂ ਕਰ ਸਕਦਾ। ਸੋ ਇਹ ਇਦਾਂ ਲੱਗਦਾ ਕਿ ਉਹ ਪੌਨਸ ਨਹੀਂ, ਜਿੱਦਾਂ ਆਪਾਂ ਕਹਿ ਸਕਦੇ ਹਾਂ, ਜਿੱਦਾਂ ਚੈਸ ਖੇਡਦੇ ਹੁੰਦੇ ਆ, ਉਹ ਜਿੱਦਾਂ ਪਿਆਦੇ ਕਹਿ ਲਓ ਜਾਂ ਕੁਛ ਕਹਿ ਲਓ, ਉਹਨਾਂ ਦਾ ਨਾਂ ਹੀ ਵਰਤਿਆ ਜਾ ਰਿਹਾ ਸ਼ਾਇਦ ਇਹਦੇ ਪਿੱਛੇ, ਸ਼ਾਇਦ ਜਿਹੜੀ ਗੇਮ ਆ ਕੋਈ ਹੋਰ ਚਲਾ ਰਿਹਾ ਤੇ ਗੈਂਗ ਦਾ ਬਸ ਨਾਂ ਹੀ ਵਰਤਿਆ ਜਾ ਰਿਹਾ।
ਤੇ ਇਹ ਜਿਹੜੀ ਗੱਲ ਜੇ ਆਪਾਂ Kapil Sharma ਵਾਲੇ ਕੈਫੇ ਦੀ ਵੀ ਕਰੀਏ ਤਾਂ ਕੀ Kapil Sharma ਸਿੱਖਾਂ ਦਾ ਐਡਾ ਵੱਡਾ ਦੁਸ਼ਮਣ ਹੈ ਕਿ ਉਹ ਪ੍ਰਾਇਓਰਿਟੀ ਹੋ ਗਈ? ਉਸ ਤੋਂ ਇਲਾਵਾ ਕੋਈ ਲੋਕ ਜਿਹੜੇ ਨੇ ਉਹ ਸਿੱਖਾਂ ਦੇ ਦੁਸ਼ਮਣ ਨਹੀਂ ਹੈ? ਜਾਂ ਕੋਈ ਇਸ ਤਰ੍ਹਾਂ ਦੀ ਜੇ ਆਪਾਂ ਇਹ ਨਹੀਂ ਕਹਿੰਦੇ ਕੋਈ ਐਕਸ਼ਨ ਕੀਤਾ ਜਾਵੇ, ਕੋਈ ਵਾਇਲੈਂਸ ਕੀਤੀ ਜਾਵੇ ਕਿਸੇ ਦੇ ਉੱਤੇ, ਕੋਈ ਇਦਾਂ ਦਾ ਕੰਮ ਕੀਤਾ ਜਾਵੇ, ਪਰ ਕੀ ਮਤਲਬ Kapil Sharma ਸਭ ਤੋਂ ਵੱਡਾ ਦੁਸ਼ਮਣ ਹੈ ਕਿ ਉਹਦੇ ਕੈਫੇ ਤੇ ਰਾਤ ਨੂੰ ਸ਼ੀਸ਼ੇ ਦੇ ਵਿੱਚ ਗੋਲੀਆਂ ਮਾਰ ਕੇ ਤੇ ਆਪਾਂ ਸਾਬਤ ਕਰ ਰਹੇ ਹਾਂ ਕਿ ਅਸੀਂ ਬੜੇ ਵੱਡੇ ਹੈਗੇ ਆ ਜਾਂ ਸਾਡੀ ਬੜੀ ਵੱਡੀ ਗੈਂਗ ਹੈ ਜਾਂ ਕੁਛ ਹੈ? ਮਤਲਬ ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਮੈਨੂੰ ਨਹੀਂ ਲੱਗਦਾ ਭਾਈ ਸਾਹਿਬ ਜੀ ਕਿ ਜੇ Kapil Sharma ਜਾਂ ਕੋਈ ਹੋਰ ਸੈਲਿਬ੍ਰਿਟੀ ਦੀ ਖਾਸ ਗੱਲ ਕਰੀਏ, ਆਪਾਂ ਨੂੰ ਪਤਾ ਉਹਨਾਂ ਦਾ ਕੰਮ ਆ ਤੇ ਇਹ ਕੰਟਰੋਵਰਸੀ ਚ ਕਈ ਵਾਰੀ ਫਸ ਵੀ ਜਾਂਦੇ ਆ, ਪਰ ਮੋਸਟਲੀ ਕੋਸ਼ਿਸ਼ ਕਰਦੇ ਅਸੀਂ ਕੰਟਰੋਵਰਸੀ ਵਿੱਚ ਨਾ ਆਈਏ। ਤੁਸੀਂ ਦੇਖਿਆ ਹੋਊਗਾ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਆਈ ਸੀ ਸਰਦਾਰ ਜੀ 3, ਉਹਦੇ ਤੇ ਕਿੰਨਾ ਵਿਰੋਧ ਕੀਤਾ ਗਿਆ, ਜਾਣਬੁੱਝ ਕੇ ਕਰਵਾਇਆ ਗਿਆ। ਹਾਲਾਂਕਿ ਉਹ ਜਿਹੜੀ ਫਿਲਮ ਸੀ ਉਹ ਕਹਿੰਦੇ ਕਾਫੀ ਚਿਰ ਪਹਿਲਾਂ ਦੀ ਸ਼ੂਟ ਕੀਤੀ ਸੀਗੀ। ਜਿਹੜੀ ਖਾਲੜਾ ਸਾਹਿਬ ਜੀ ਤੇ ਫਿਲਮ ਬਣਾਈ ਸੀਗੀ ਉਹਦੇ ਉੱਤੇ ਕਿੰਨਾ ਦੇਖੋ ਵਿਰੋਧ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਸੋ ਜਦੋਂ ਕੋਈ ਕਲਾਕਾਰ, ਕੋਈ ਸੈਲੈਬ੍ਰਿਟੀ ਵਧੀਆ ਕੰਮ ਕਰਦਾ, ਉਹਦਾ ਵਿਰੋਧ ਹੀ ਹੁੰਦਾ, ਉਹਨੂੰ ਤੰਗ ਕੀਤਾ ਜਾਂਦਾ। ਪਰ ਜੇ ਤੁਸੀਂ ਕਹੋ ਪੰਥਕ ਲੈਵਲ ਤੇ ਜਾਂ ਸਿੰਘਾਂ ਵੱਲੋਂ ਜਿਹੜੇ ਕੋਈ ਵੀ ਸੰਘਰਸ਼ੀ ਸਿੰਘ ਹੋਣ, ਉਹ ਮੈਨੂੰ ਲੱਗਦਾ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਸੀ ਸਿਆਣੇ ਹੋ ਗਏ ਹਨ, ਉਹ ਇਦਾਂ ਦੀਆਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਇਹ ਇਹਨਾਂ ਦੀਆਂ ਚੀਜ਼ਾਂ 'ਚ ਕੁਛ ਨਹੀਂ ਨਿਕਲਦਾ। ਵਾਈ ਕਾਹਦੇ ਲਈ ਆਪਾਂ ਕੋਈ ਵੀ ਸਿੰਘ ਸਿੰਘਣੀ ਇਦਾਂ ਦਾ ਕਦਮ ਕਾਹਤੇ ਚੱਕੂਗਾ? Kapil Sharma ਦਾ ਇਹ ਜਿਹੀ ਚੀਜ਼ ਨਾਲ ਕੋਈ ਇਦਾਂ ਦਾ ਕੀ ਖਾਸ ਲਿੰਕ ਆ? ਸੋ ਜੋ ਵੀ ਆ, ਜਾਣਬੁੱਝ ਕੇ ਆਪਾਂ ਨੂੰ ਲੱਗਦਾ ਕੀਤਾ ਗਿਆ। ਤੇ ਆਪਾਂ ਦੇਖਿਆ ਸੀ ਆਸਟ੍ਰੇਲੀਆ 'ਚ ਵੀ ਮੰਦਰ ਤੇ ਗ੍ਰਾਫਿਟੀ ਕੀਤੀ ਗਈ ਸੀਗੀ, ਇੱਥੇ ਲੈਸਟਰ 'ਚ ਵੀ ਵਾਇਲੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੇ ਵਿੱਚੋਂ ਬਾਅਦ 'ਚ ਇਹ ਨਿਕਲਿਆ ਸੀਗਾ ਕਿ ਉਹ ਜਾਣਬੁੱਝ ਕੇ ਬੰਦੇ ਇੱਥੇ ਭੇਜੇ ਗਏ ਸੀ ਇਹ ਚੀਜ਼ਾਂ ਕਰਨ ਲਈ।
ਹੂੰ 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 ਅੱਛਾ, ਮੈਂ ਇੱਕ ਗੱਲ ਸੋਚਦਾ ਹੁੰਨਾ ਵੀ ਮੰਨਿਆ ਜਾਂਦਾ ਹੈ ਵੀ ਜੇ ਆਪਾਂ ਇਹ ਵੀ ਦੇਖ ਲਈਏ ਵੀ ਜੇ ਇਹ ਸਾਜ਼ਿਸ਼ ਤਹਿਤ ਹੈ, ਕਿ ਜੋ ਪਹਿਲਾਂ ਸਾਜ਼ਿਸ਼ਾਂ ਫੜੀਆਂ ਗਈਆਂ ਤੇ ਇਹ ਸਾਜ਼ਿਸ਼ਾਂ ਨਹੀਂ ਫੜੀਆਂ ਜਾਣਗੀਆਂ? ਕੀ ਕੈਨੇਡੀਅਨ ਏਜੰਸੀਆਂ, ਅਮਰੀਕਨ ਏਜੰਸੀਆਂ ਇਹ ਸਾਜ਼ਿਸ਼ ਨਹੀਂ ਫੜ ਲੈਣਗੀਆਂ ਤੇ ਫਿਰ ਦੁਬਾਰਾ ਇੱਕ ਪਰਦਾਫਾਸ਼ ਹੋ ਜਾਊਗਾ? ਜੋ ਅੱਜ ਏਜੰਸੀਆਂ ਘੇਰੇ ਦੇ ਵਿੱਚ ਨੇ, ਮੰਨ ਲਓ ਕਿਹਾ ਗਿਆ ਵੀ ਭਾਰਤੀ ਏਜੰਸੀਆਂ ਦਾ ਨੈਟਵਰਕ ਸੀ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਭਾਈ ਹਰਦੀਪ ਸਿੰਘ ਨਿੱਜਰ ਵਾਲਾ, ਜਾਂ ਫਿਰ ਅਮਰੀਕਾ ਦੇ ਵਿੱਚ ਵੀ ਜਿਹੜੇ ਐਕਟਿਵਿਸਟ ਨੇ, Sikh ਐਕਟਿਵਿਸਟ, ਉਹਨਾਂ ਦੇ ਉੱਤੇ ਵੀ ਪਲਾਟ ਬਣਾਇਆ ਗਿਆ ਤੇ ਉਹ ਫੜੇ ਗਏ। ਤੇ ਕੀ ਆ ਜਿਹੜੀਆਂ ਘਟਨਾਵਾਂ ਨੇ ਇਹ ਨਹੀਂ ਫੜੀਆਂ ਜਾਣਗੀਆਂ? ਤੇ ਇਸ ਦਾ ਡਰ ਨਹੀਂ ਉਹਨਾਂ ਨੂੰ ਹੈ ਕਿ ਦੁਬਾਰਾ ਸਾਡਾ ਕਨਫਲਿਕਟ ਜਿਹੜਾ ਡਾਊਨ ਤੇ ਜਾ ਰਿਹਾ, ਹੁਣ ਆਪਾਂ ਇਹ ਕਹੀਏ ਵੀ ਕਿਤੇ ਨਾ ਕਿਤੇ ਰਾਜੀਨਾਮੇ ਵਾਲੇ ਪਾਸੇ ਨੂੰ ਜਾ ਰਿਹਾ, ਤੇ ਉਹ ਫਿਰ ਪੀਕ ਤੇ ਆ ਜਾਊਗਾ, ਪਾਰਾ ਚੜ ਜਾਊਗਾ ਦੋਨਾਂ ਮੁਲਕਾਂ ਦੇ ਵਿੱਚ, ਫਿਰ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੋ ਜਾਏਗੀ। ਸੋ ਇਹ ਨਹੀਂ ਸਮਝਦੇ ਹੋ ਵੀ ਇਹ ਵੀ ਫੜਿਆ ਜਾ ਸਕਦਾ ਆ?
ਇਹ ਭਾਈ ਸਾਹਿਬ, ਇਹ ਜਿਹੜੇ ਸਰਕਾਰਾਂ ਇਹ ਕਾਫੀ ਅਲਰਟ ਹੈ, ਪਹਿਲਾਂ ਹੀ ਇਹਨਾਂ ਨੂੰ ਪਤਾ ਹੁੰਦਾ ਵੀ ਕੀ ਕੁਛ। ਹੁਣ ਤੁਹਾਨੂੰ ਯਾਦ ਹੋਵੇਗਾ ਕਿ ਹਰਦੀਪ ਸਿੰਘ ਨਿੱਜਰ ਹੁਣਾਂ ਨੂੰ ਵੀ ਬਹੁਤ ਬਹੁਤ ਵਾਰੀ ਵਾਰਨਿੰਗਾਂ ਦਿੱਤੀਆਂ ਗਈਆਂ ਸੀ। Canada 'ਚ ਹੋਰ ਵੀ ਸਿੰਘ ਹਨ ਜਿਨ੍ਹਾਂ ਨੂੰ ਕਿਹਾ ਸੀ ਵੀ ਤੁਸੀਂ ਧਿਆਨ ਰੱਖੋ। ਸੁਣਿਆ ਜਾਂਦਾ ਯੂਕੇ 'ਚ ਵੀ ਇਦਾਂ ਦੱਸਿਆ ਜਾਂਦਾ, ਜਿਹੜਾ ਕੋਈ ਸਿੰਘ ਰਿਸਕ ਤੇ ਹੋਵੇ ਉਹਨਾਂ ਨੂੰ ਇਹ ਜਿਹੜੀਆਂ ਏਜੰਸੀਆਂ, ਜਿਹੜੇ ਸੀਕ੍ਰੇਟ ਖੁਫੀਆ ਏਜੰਸੀਆਂ, ਉਹ ਉਹਨਾਂ ਨੂੰ ਕੰਟੈਕਟ ਕਰਕੇ ਦੱਸਦੀਆਂ, ਭਾਈ ਵੀ ਆਪਦਾ ਥੋੜ੍ਹਾ ਜਿਹਾ ਖਿਆਲ ਰੱਖੋ ਵੀ ਆਹ ਸਾਨੂੰ ਅਲਰਟ ਆਇਆ। ਕਹਿਣ ਦਾ ਭਾਵ ਕਿ ਹੁਣ ਸਪੈਸ਼ਲੀ ਜਿੱਦਾਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਤੋਂ ਬਾਅਦ, ਅਵਤਾਰ ਸਿੰਘ ਖੰਡੇ ਹੁਣਾਂ ਦੀ ਮੌਤ ਤੋਂ ਬਾਅਦ, ਇੱਥੇ ਵੀ ਤੁਸੀਂ ਦੇਖਿਆ ਬਹੁਤ ਐਸਕੇਲੇਟ ਹੋ ਗਿਆ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਜਿਹੜੀ ਇਨਵੈਸਟੀਗੇਸ਼ਨ ਸੀਗੀ। ਸੋ ਕਹਿਣ ਦਾ ਭਾਵ ਇਹ ਹੈ, ਜਿਹੜੀਆਂ ਏਜੰਸੀਆਂ, ਸਰਕਾਰਾਂ ਇਹ ਅਲਰਟ ਹੋ ਗਈਆਂ, ਸੋ ਇਹ ਲੱਭ ਸਕਦੀਆਂ ਵੀ ਐਕਚੁਅਲੀ ਕਿਹਨੇ ਕੀਤਾ। ਜਦੋਂ ਫਿਰ ਆਇਆ, ਤੁਸੀਂ ਦੇਖਿਓ ਇਹ ਸਿੰਘਾਂ ਦਾ ਕੰਮ ਨਹੀਂ ਹੋਣਾ।
ਤੇ ਫਿਰ ਮਤਲਬ ਮੇਰੇ ਸਵਾਲ ਤਾਂ ਫਿਰ ਇਹੀ ਹੈ, ਦੁਬਾਰਾ ਮੈਂ ਕਰਦਾ ਹਾਂ ਵੀ ਫਿਰ ਉਹਨਾਂ ਨੂੰ ਇਹ ਗੱਲ ਦਾ ਡਰ ਨਹੀਂ ਹੈ ਵੀ ਇਹ ਗੱਲ ਦੀ ਝਿਜਕ ਵੀ ਨਹੀਂ ਮਹਿਸੂਸ ਕਰਦੇ ਹੋ ਕਿ ਜੇ ਪਹਿਲਾਂ ਫੜੀਆਂ ਗਈਆਂ ਤੇ ਇਹ ਵੀ ਫੜੀਆਂ ਜਾਣਗੀਆਂ?
ਮੈਨੂੰ ਭਾਈ ਸਾਹਿਬ ਇਹ ਲੱਗਦਾ ਕਿ ਜਿਹੜੇ ਨਾ ਸਟੂਡੈਂਟ ਹੁੰਦੇ ਆ, ਬਹੁਤ ਡਿਫਿਕਲਟ ਹਾਲਾਤਾਂ ਨਾਲ ਆਉਂਦੇ ਆ ਬਾਹਰਲੇ ਮੁਲਕਾਂ 'ਚ। ਉਹਨਾਂ ਨੂੰ ਜੇ ਥੋੜੀ ਜਿਹੀ ਰਕਮ ਦੇ ਦਿਓ ਜਾਂ ਕਹਿ ਦੋ ਵੀ ਅਸੀਂ ਤੁਹਾਡੇ ਪਰਿਵਾਰ ਦਾ ਧਿਆਨ ਰੱਖਾਂਗੇ, ਹਾਂ ਥੋੜੀ ਜਿਹੀ ਜੇਲ੍ਹ ਹੋ ਸਕਦੀ ਹੈ ਜੇ ਫੜੇ ਗਏ, ਪਰ ਤੁਸੀਂ ਸਾਡਾ ਨਾਂ ਨਹੀਂ ਲੈਣਾ, ਉਹ ਕੁਛ ਵੀ ਕਰਾ ਸਕਦੇ ਆ।
ਹੂੰ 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 ਬਿਲਕੁਲ, ਜਿਹੜੇ ਪਹਾੜੇ ਦੇ ਟੱਟੂ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਸ਼ੂਟਰ ਲਏ ਹੁੰਦੇ ਨੇ, ਉਹ ਵਾਕਈ ਜੇ ਤੁਸੀਂ ਭਾਈ ਜਿਹੜੇ ਰਿਪੂ ਦਮਨ ਸਿੰਘ ਸੀ, ਉਹਨਾਂ ਦਾ ਕਤਲ ਹੁੰਦਾ, ਕਹਿੰਦੇ ਉਹ ਵੀ ਦੋ ਚੀਨੇ ਚੀਨੇ ਸੀਗੇ ਉਹ। ਸੋ ਉਹ ਕਹਿੰਦੇ ਵੀ ਉਹ ਜੇਲ੍ਹ ਉਹਨਾਂ ਨੇ ਆਪਣੇ ਆਪ ਨੂੰ ਕਰਾ ਲਈ ਹੈ, ਪਰ ਇਹ ਨਹੀਂ ਦੱਸਿਆ ਵੀ ਪਿੱਛੇ ਕੌਣ ਹੈਗਾ। ਸੋ ਮਤਲਬ ਕਿ ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ 15 15 20 20 ਸਾਲ ਦੀ ਜੇਲ੍ਹ ਹੋ ਗਈ ਹੈ। ਸੋ ਇਹ ਗੱਲ ਕਿਤੇ ਨਾ ਕਿਤੇ ਤੁਹਾਡੀ ਵੀ ਸਹੀ ਹੈ ਵੀ ਇਸ ਤਰ੍ਹਾਂ ਦੇ ਲੋਕ ਲੱਭੇ ਜਾਂਦੇ ਆ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਪਿੱਛੇ ਵਾਲੇ ਦਾ ਨਾਮ ਨਹੀਂ ਲੈਣਾ, ਪਾਰਟੀ ਦਾ ਨਾਮ ਨਹੀਂ ਲੈਣਾ, ਤੇ ਆਹ ਕੰਮ ਕਰ ਦਿਓ, ਜੇਲ੍ਹ ਵੀ ਹੋ ਜਾਏਗੀ ਤੇ ਤੁਹਾਡਾ ਚਲਾਈ ਜਾਵਾਂਗੇ ਆਪਾਂ।
ਯਾ, ਸਹੀ ਹੈ ਜੀ।
ਜੀ, ਸੋ ਇਹਦੇ ਨਾਲ ਮਤਲਬ ਕਿ ਸਿੱਖਾਂ ਦੀ ਸਥਿਤੀ ਕਿਹੋ ਜਿਹੀ ਬਣ ਸਕਦੀ ਹੈ ਜੇ ਇਹ ਇਹੋ ਜਿਹੇ ਕੰਮ ਹੁੰਦੇ ਰਹੇ, ਖਾੜਕੂ ਜਥੇਬੰਦੀਆਂ ਦੇ ਨਾਮ ਤੋਂ ਇਹ ਐਕਸ਼ਨ ਇਹੋ ਜਿਹੇ ਹੁੰਦੇ ਰਹੇ ਆਉਂਦੇ ਸਮੇਂ ਦੇ ਵਿੱਚ? ਮੈਨੂੰ ਲੱਗਦਾ ਵੀ ਸ਼ੁਰੂਆਤ ਆ, ਹੋਰ ਵੀ ਹੋਣਗੇ। ਸੋ ਫਿਰ ਸਿੱਖਾਂ ਦੀ ਸਥਿਤੀ ਕਿਹੋ ਜਿਹੀ ਹੋਊਗੀ?
ਸੋ ਉਹ ਚਾਹੁੰਦੇ ਤਾਂ ਇਹ ਆ ਕਿ ਸਿੱਖ ਬਦਨਾਮ ਹੋਣ, ਕਿ ਜਿਹੜੀਆਂ ਜਥੇਬੰਦੀਆਂ ਵਾ, ਜਿਹੜੇ ਸਪੈਸ਼ਲੀ ਪ੍ਰੋਸਕ੍ਰਾਈਬਡ, ਜਿਹੜੇ ਜਿੱਦਾਂ ਨਹੀਂ ਕਹਿ ਦਿੰਦੇ ਆ ਵੀ ਇਹਨਾਂ ਨੂੰ ਕਹਿ ਦਿੰਦੇ ਆ ਵੀ ਇਹ ਟੈਰਰਿਸਟ ਲਿਸਟ ਤੇ ਆ ਜਾਂ ਬੈਨਡ ਜਾਂ ਗਰੁੱਪ ਹਨ, ਕੁਛ ਵੀ ਕਹਿ ਲਓ। ਪਰ ਅਗੇਨ ਮੈਂ ਕਹਿੰਦਾ, ਸਿੱਖ ਹੁਣ ਸਿਆਣੇ ਹੋਏ ਹਨ ਤੇ ਆਪਾਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਦਰਸ਼ਕਾਂ ਨੂੰ ਵੀ ਆਪਾਂ ਇਸ ਚੀਜ਼ ਨੂੰ ਇਗਨੋਰ ਕਰਕੇ ਚੱਲੀਏ, ਪਰ ਹਾਂ, ਕੰਪਲੇਂਟ ਜ਼ਰੂਰ ਪਾਈਏ ਕਿ ਦੇਖੋ ਵੀ ਜਿਹੜੇ ਸਿੱਖਾਂ ਦੇ ਮਸਲੇ ਉਹ ਸੁਲਝਾਏ ਨਹੀਂ ਗਏ, ਆਹ ਇਦਾਂ ਦੀਆਂ ਐਲੀਗੇਸ਼ਨਾਂ ਪਹਿਲਾਂ ਹੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹਦੇ ਤੇ ਸਰਕਾਰਾਂ, ਏਜੰਸੀਆਂ ਵੀ ਸੁਚੇਤ ਹੋਣ।
ਜੀ, ਬਿਲਕੁਲ ਬਿਲਕੁਲ। ਨਾਲੇ ਸਿਆਣਪ ਦਾ ਮੁਜ਼ਾਹਰਾ ਕਰਨਾ ਇਸ ਵੇਲੇ ਸਮੇਂ ਦੀ ਮੁੱਖ ਲੋੜ ਹੈ ਤੇ ਐਕਸਪੋਜ਼ ਕਰਨਾ ਇਹੋ ਜਿਹੀਆਂ ਜਿਹੜੀਆਂ ਹੁੰਦੀਆਂ, ਉਹਨੂੰ ਕੰਡੈਮ ਕਰਨਾ ਵੀ ਬੜਾ ਜ਼ਰੂਰੀ ਹੈ, ਤਾਂ ਕਿ ਆਪਣਾ ਪੱਖ ਜਿਹੜਾ ਉਹ ਤੁਸੀਂ ਕਲੀਅਰ ਕਰ ਸਕੋ ਕਿ ਅਸੀਂ ਨਹੀਂ ਆ ਭਾਜੀ, ਅਸੀਂ ਇਹ ਕੰਮ ਨਹੀਂ ਕਰਦੇ। ਸਿੱਖ ਹੁਣ ਇਸ ਤਰ੍ਹਾਂ ਦੇ ਨਹੀਂ ਹੈਗੇ ਵੀ ਆਹ ਕੰਮ ਆਪਾਂ ਕਰਾਂਗੇ, ਉਹ ਵੀ ਵਿਦੇਸ਼ਾਂ ਦੇ ਵਿੱਚ, ਉਹਨਾਂ ਧਰਤੀਆਂ ਦੇ ਜਿਹੜੇ ਤੁਹਾਨੂੰ ਕਹਿੰਦੇ ਨੇ ਪੀਸਫੁਲੀ ਤੁਸੀਂ ਰਹਿ ਕੇ ਆਪਣਾ ਜਿਹੜੀ ਗੱਲ ਹੈਗੀ ਆ ਉਹ ਕਰ ਸਕਦੇ ਹੋ, ਤੇ ਉੱਥੇ ਫਿਰ ਇਹੋ ਜਿਹੇ ਵਾਇਲੈਂਸ ਵਾਲੇ ਕੰਮ ਜਿਹੜੇ ਹੈਗੇ ਆ ਉਹ ਨਹੀਂ ਕਰਨੇ ਚਾਹੀਦੇ। ਕਿਤੇ ਵੀ ਵਾਇਲੈਂਸ ਨਹੀਂ ਹੋਣੀ ਚਾਹੀਦੀ, ਨਾ ਕਿਤੇ ਭਾਰਤ ਦੇ ਵਿੱਚ, Punjab ਦੇ ਵਿੱਚ, ਨਾ ਵਿਦੇਸ਼ਾਂ ਦੇ ਵਿੱਚ। ਆਪਣੀ ਗੱਲ ਰੱਖਣ ਦਾ ਹਰ ਇੱਕ ਨੂੰ ਹੱਕ ਹੋਣਾ ਚਾਹੀਦਾ ਤੇ ਸਰਕਾਰਾਂ ਨੂੰ ਵੀ ਉਹ ਹੱਕ ਦੇਣਾ ਚਾਹੀਦਾ, ਬੇਸ਼ੱਕ ਭਾਰਤ ਦੀ ਸਰਕਾਰ ਹੈ ਚਾਹੇ Canada ਦੀ ਸਰਕਾਰ ਹੈਗੀ ਆ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ, ਤੁਸੀਂ ਆਏ ਹੋ ਤੇ ਆਪਣੇ ਕੀਮਤੀ ਵਿਚਾਰ ਇਸ ਮਸਲੇ ਦੇ ਉੱਤੇ ਦਿੱਤੇ ਜੀ।
ਬਹੁਤ ਬਹੁਤ ਧੰਨਵਾਦ, thank you ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।